ਹਾਂ, ਕੀ ਰੌਲਾ ਪੈ ਗਿਆ ਮਹਿਤਾਬ?
ਕਹਿੰਦੇ ਪੈਂਟ ਕੋਟ ਪਾਉਣਾ।
ਕੀ ਗੱਲ, ਮਹਿਤਾਬ, ਕੀ ਕਰਨਾ? ਹੈਂ?
ਪੁੱਤ, ਬਾਬੇ ਤੇ ਨਾ ਕੁੜਤਾ ਪਜਾਮਾ ਪਾ ਕੇ ਜਾਈਦਾ ਹੁੰਦਾ, ਪੈਂਟ ਕੋਟ ਜਦੋਂ ਵਾਹ ਤੇ ਜਾਈਦਾ ਉਦੋਂ ਪਾ ਕੇ ਜਾਈਦਾ ਹੁੰਦਾ। ਕੀ ਪਾਉਣਾ, ਕੀ ਪਾਉਣਾ, ਕੀ ਪਾਉਣਾ? ਪੁੱਤ, ਪੈਂਟ ਕੋਟ ਹਰੇਕ ਜਗ੍ਹਾ ਤੇ ਨਹੀਂ ਪਾਈਦਾ, ਨਾਲੇ ਉਹ ਧੋਣ ਵਾਲੇ ਆ, ਡਰਾਈ ਕਲੀਨ ਕਰਾਵਾਂਗੇ ਆਪਾਂ ਉਹਨਾਂ ਨੂੰ। ਪੁੱਤ, ਆ ਕਿ ਆ ਵੀ ਨਿਊ ਆ, ਮੰਮਾ ਨੇ ਅੱਜ ਪਹਿਲੇ ਦਿਨ ਪਾਇਆ ਹੈ, ਅੱਜ ਪਹਿਲੇ ਦਿਨ ਹੀ ਪਾਇਆ, ਨਿਊ ਆ ਪੁੱਤ ਇਹ ਵੀ।
ਮਹਿਤਾਬ, ਚੁੱਪ। ਗੱਲ ਸੁਣ ਮਹਿਤਾਬ, ਆ ਨਵਾਂ ਛੂਤਾ ਤੇਰਾ। ਤੇ ਮੰਮਾ ਨੇ ਨਵਾਂ ਛੂਟਾ ਬਣਾਇਆ, ਕਿੱਡਾ ਸੋਹਣਾ ਤੱਕ। ਕੀ ਕਰਨਾ? ਕੀ ਪਾਉਣਾ? ਗੁਰਦੁਆਰੇ ਥੋੜਾ ਪੈਂਟ ਕੋਟ ਪਾ ਕੇ ਜਾਊਂਗਾ ਤੂੰ, ਆਪਾਂ ਗੁਰਦੁਆਰੇ ਜਾਣਾ ਅੱਜ। ਆ ਵੀ ਕਿੱਡਾ ਸੋਹਣਾ ਜੂਤਾ।
ਨਿਊ ਕੋਟੀ ਪਾ ਦਈਏ? ਇੱਕ ਹੋਰ ਨਿਊ ਹੈਗੀ, ਉਹ ਪਾ ਦਾਂ? ਚੱਲ ਨਿਊ ਪਾ ਦੇਨੇ।
ਆ ਨਿਊ ਕੋਟੀ ਆ, ਬਲੈਕ ਹੀ ਪਾ ਦੇ।
ਦਈਏ ਨਿਊ? ਦੂਜੀ ਪਾ ਦੇ, ਚੱਲ ਮੈਰੂਨ ਕੋਟੀ ਲਿਆ ਦਿੰਦੀ ਅਲਮਾਰੀ ਚੋਂ।
ਫੇਰ ਠੀਕ ਆ, ਫੇਰ ਤਾਂ ਲੋੜ ਨੀ ਪੈਂਟ ਕੋਟ ਦੀ।
ਚੱਲ ਨਿਊ ਪਾ।
ਫੇਰ ਠੀਕ ਆ। ਏਡਾ ਨਖਰੇ ਇਹਦੇ ਗੰਦੇ ਲਾ ਦੇ। ਹਾਂ।
ਨਿਊ ਕੋਟੀ ਲਿਆ।
ਆ ਨਹੀਂ, ਕੋਟ ਪੈਂਟ, ਕੋਟ ਪੈਂਟ, ਆ ਸੀ ਪੈਂਟ ਕੋਟ। ਪੈਂਟ ਕੋਟ ਪਾਉਣਾ ਕਿ ਕੁੜਤਾ ਪਜਾਮਾ? ਕੋਟ ਪੈਂਟ ਤੇ ਕੁੜਤਾ ਪਜਾਮਾ ਪੁੱਤ ਕਿੱਡਾ ਸੋਹਣਾ ਲੱਗਦਾ ਤੇਰੇ। ਹਾਂ, ਕਿੱਡਾ ਸੋਹਣਾ ਤਾਂ ਹੈ। ਕੋਟ ਪੈਂਟ ਹੀ ਪਾਉਣਾ? ਤਾਂ ਆਹ ਸਹੀ ਹੈ, ਬਸ ਸਹੀ ਹੈ ਫਿਰ ਪਾਇਆ।